ਆਹ ਐ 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 ਬਹੁਤ ਤੁਹਾਡਾ ਧੰਨਵਾਦ ਇਹ ਔਰਤ ਮੈਂ ਵੇਖੀ ਕੋਈ ਨਹੀਂ ਮੈਂ ਕੀ ਕਰ ਜੀ ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ ਆਪਣੇ ਬੱਚਿਆਂ ਤੋਂ ਛੱਡਿਆ ਵੀ ਆਹ ਵੇਖੋ ਅੱਛਾ ਫੇ ਮੇਰੀ ਇੱਕ ਰਿਕੁਐਸਟ ਮੰਨ ਲਓ ਤੁਸੀਂ ਚੱਲ ਪੋ ਤੁਹਾਡੇ ਜਮਾਨੇ ਕੁਛ ਨਹੀਂ ਹੁੰਦਾ ਪਤਾ ਕੀ ਬੇਟਾ ਸਾਡੇ ਇਹ ਮੈਂ ਥੋੜਾ ਜਨਾ ਪਿੱਛੇ ਫਿਰ ਬਹੁਤ ਸਮਾਂ ਆਇਆ ਕਿਉਂ ਇਹ ਤੇ ਸਮਾਂ ਕਰਿਆ ਮਾਂ ਜੂਰੀ ਆ ਹੋਰ ਬੜੇ ਨੇ ਸਮਾਨ ਬਣਾਉਣ ਆ ਜਾਂਦੇ ਨੇ ਜਿਆਦਾ ਇਹਨੇ ਪਾਣੀ ਚੋਂ ਨਾ ਆ ਰਹੇ ਨਹੀਂ ਕੋਈ ਲੇਡੀ ਉਧਰ ਵੀ ਆ ਜੀ ਜੇ ਜੀ ਤੁਸੀਂ ਤਾਂ ਫੇਰ ਇਧਰ ਜਾਣਾ ਨਹੀਂ ਜੇ ਆਪਾਂ ਕਹਾਗੇ ਤਾਂ ਚਲ ਜਾਣਗੇ ਲੇਡੀਜ਼ ਦਾ ਪੇਜ ਹੀ ਦਿਓ ਕਿੰਨੇ ਲੋਕ ਹੈਗੇ ਉੱਥੇ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ ਐਡਾ ਡੇਰਾਂ ਤੇ ਵੀ ਹੈਗੇ ਨੇ ਥੋੜੇ ਥੋੜੇ ਇਹ ਬਾਕੀ ਮੈਡਮ ਲੱਗੇ ਅਸੀਂ ਇਹਨਾਂ ਨੂੰ ਪਿੰਡ ਇਹ ਦੋ ਦੋ ਇੱਕ ਦੀ ਰਹਿ ਗਈ ਇੱਕ ਦੋ ਜੀ ਦੇਖੇ ਨੇ ਇੱਥੇ ਅੰਬਰੀ ਬਹੁਤ ਨੇ ਸਾਡਾ ਸਮਾਨ ਰਾਉ ਚੋਰੀ ਕਰਕੇ ਲੈ ਜਾਂਦੇ ਸਾਡੇ ਇਹ ਦੋ ਪਾਣੀ ਕਰੀਦਾ ਪਾਣੀ ਹੈਗਾ ਕਿਸੇ ਕਿਸੇ ਲੋੜ ਹੈ ਮੈਡੀਸਿਨ ਮੈਡੀਕਲ ਕਿਟ ਦੀ ਖਿਆਦ ਕਰਦੇ ਆ ਰੱਬ ਨੂੰ ਮੈਂ अच्छा फरीज है का बहुत बढ़िया बहुत बहुत थाने नहीं नहीं साटा फरीज है नहीं नहीं। था था का जी बहुत बढ़िया बढ़िया उतराने है तो टाडे वरगे बच्चे बहुत फायदा करना बस थैंक यू आपने मेरी बट हुण भी नहीं रिक्वेस्ट है कि तुझे जलपा खुश नहीं होता है इसके साथ की फोर्स हैगी है ठीक है जी इसमें हुंदा कोई ले जो जे आपका बंदा रह दो सरजा की लेडीज है पीछे कोई दिक्कत नहीं आएगी मेरी लेडीज मेरी बेटी है पीछे तेरी को दिखते नहीं है नहीं किसी को नहीं ये कुछ पानी पूरी देने को मिलते है ये ज्यादा तो नहीं है ਇਹ ਲੱਗ ਪਾਣੀ ਨੰਗੇ ਆਇਆ ਦੋ ਢਾਈ ਘੰਟੇ ਖਾਂ ਉਤਰ ਗਿਆ ਤਾਂ ਪਾਣੀ ਉਤਰ ਗਿਆ ਹੈ ਫਸਲ ਹੋਣ ਜਿਹੜੀ ਆ ਉਹ ਫਸਲ ਨਹੀਂ ਹੋ ਗਿਆ ਸਾਡੇ ਡੰਗਰਾਂ ਵਾਤੇ ਇਹਦੇ ਡੇਰੇ ਦੇ ਡੰਗਰ ਗਏ ਨਾ ਪਿੰਡ ਹਾਂ ਉਹਨੂੰ ਰਸਾ ਪਾਣੀ ਕੂੜੀ ਤਾੜੀ ਨਹੀਂ ਹੈਗੀ ਕਿੰਨੇ ਨੱਕਰ ਹੈਗੇ ਮੈਂ ਅੱਜ ਬੈਠੇ ਰਹੀ ਆ ਆਪਣੇ ਦੇ ਨਾਲ ਲਿਖਾ ਦੀ ਨਾਲ ਦੇਖੇ ਇਹ ਨਾਲ ਹੈਗੇ ਅਸੀਂ ਇੱਥੇ ਪਹੁੰਚਾ ਦਾਂਗੇ ਦੱਸ ਦੋ ਕਿੰਨੇ ਨੱਕਰ ਹੈਗੇ ਠੀਕ ਹੈ ਉਹਦੇ ਤਾਂ ਨਹੀਂ ਬੱਤੇ ਮੇਰਪਾਲ ਸਿੰਘ ਤੇ ਆਪਣਾ ਮੇਰਾ ਦੀ ਫੋਨ ਕੀਤਾ ਸੀ ਉਹਨਾਂ ਨੂੰ ਹੋਣ ਜਾਣਗੇ ਜਿਹੜਾ ਦੀ ਘੰਟੇ ਤੱਕ ਉਹਨਾਂ ਕੋਲ ਸਾਰਾ ਕੁਝ ਕੋਈ ਡੰਦਰ ਉੱਥੇ ਭੁੱਖੇ ਪਏ ਮੈਂ ਤਾਂ ਕਿਹਾ ਕੋਈ ਨਹੀਂ ਕੋਈ ਨਹੀਂ ਕਰਦਾਂਗੇ ਆ ਜਿੰਨੇ ਡੇਰੇ ਆ ਨਾ ਜੀ ਸਾਰਿਆਂ ਦੇ ਡੰਦਰ ਪਿੰਡ ਗਏ ਨੇ ਪਿੰਡ ਕਿਤੇ ਕੋਲ ਹੈ ਅੱਜ ਸੜ ਕੋਈ ਲੰਮੜਦਾਰ ਵਾ ਤੇ ਨਿਰਮਲ ਸਿੰਘ ਲੰਮੜਦਾਰ ਆਪਾਂ ਉੱਥੇ ਪਹੁੰਚਾ ਦੇਣੀ ਕੋਈ ਪਹੁੰਚਾ ਦਿਓ ਉਹਨਾਂ ਨੂੰ ਰਸਲਪਾਲੀ ਮੈਂਨ ਕੋਈ ਗੱਲ ਨਹੀਂ ਇੱਥੇ ਕਿਸੇ ਕੋਲ ਪਾਣੀ ਨਹੀਂ ਹੈ ਤੇ ਮੈਡੀਸਿਨ ਵੀ ਲੋੜ ਹੈ ਮੈਡੀਸਿਨ ਕਿਸੇ ਕੋਲ ਰੱਖ ਲਓ ਫਿਰ ਬਈ ਰੱਖ ਲਓ ਬਾਬਾ ਜੀ ਰੱਖ ਲਓ ਸਾਰੀਆਂ ਪਿੰਡ ਚਲੇ ਗਈਆਂ ਬਾਬਾ ਜੀ ਰੱਖ ਲਓ ਕਿਸੇ ਨੂੰ ਜ਼ਰੂਰਤ ਪੈ ਜੂਗੀ ਹਾਂ ਕੀ ਰਹੀ ਮੈਡੀ हैलो चोर ਐਸੋ ਦੇ ਇਹੋ ਜੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ ਇਹ ਇਹ ਬੱਚਾ ਏਡੇ ਏਡੇ ਲੈਗ ਬੱਚੇ ਨੇ ਸਾਰੇ ਤਜਾਦ ਤੇ ਫੇਰੇ ਨੇ ਪਹਿਲੇ ਬੰਦੇ ਨੇ ਅਸੀਂ ਅਸੀਂ ਸਾਡੇ ਮਨ ਦੇ ਵਿੱਚ ਸਾਡੇ ਮਨ ਦੇ ਵਿੱਚ ਨਾ ਬੇਟਾ ਜੀ ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰੀ ਦਾ ਫਾਇਦਾ ਦਿੱਤਾ ਸਾਡੇ ਬੱਚੇ ਨੇ ਬਾਹਰ ਅਸੀਂ ਉਹ ਡੱਪਾ ਪਿਆ ਉਹ ਡੱਪਾ ਪਿਆ ਕੋਈ ਡਰਦੇ ਅਸੀਂ ਅਸੀਂ ਇੱਕ ਨਵਾਂ ਫਾਸਿ ਦਾ ਵੜਾ ਲਿਆ ਤੇ ਜੇ ਕਿਹਦੀ ਆਪਾਂ ਕੋਈ ਬੋਲੀ ਕਰ ਰਹੀ ਹੈ ਇਹ ਕਦੀ ਕੋਈ ਆਇਆ ਉਹ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਕਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਦੇ ਆ ਪੀਪੀ ਦੀ ਕੋਲੀ ਚਾਹੀਦੀ ਹੈ